ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਰਫੀ ਬਣਾਵਾਂਗੇ ਆ ਮਿਲਕ ਪਾਊਡਰ ਦੀ। ਆ ਮਿਲਕ ਪਾਊਡਰ ਹੈਗਾ ਤੇ ਘਿਓ ਆਪਾਂ ਗਰਮ ਕਰ ਲਿਆ ਤੇ ਵਿੱਚ bournvita ਪਾਵਾਂਗੇ ਛੋਟੀ ਕੌਲੀ। ਤੇ ਆਪਾਂ ਇਹ ਘਿਓ ਗਰਮ ਕੀਤਾ ਤੇ ਇਹਦੇ ਵਿੱਚ ਰਲਾ ਲਾਂਗੇ। ਹੁਣ ਚੰਗੀ ਤਰ੍ਹਾਂ ਰਲਾ ਕੇ ਆਪਾਂ ਗੰਢਾਂ ਮਾਰ ਲਾਂਗੇ। ਹੁਣ ਆਪਾਂ ਚੰਗੀ ਤਰ੍ਹਾਂ ਰਲਾ ਲਿਆ ਤੇ ਵਿੱਚ bournvita ਪਾ ਦਿਆਂਗੇ। ਚੰਗੀ ਤਰ੍ਹਾਂ ਇਹਦੀਆਂ ਵੀ ਆਪਾਂ ਗੰਢਾਂ ਮਾਰ ਲਾਂਗੇ। ਲਓ, ਆਪਾਂ ਦੋਨੇ ਚੀਜ਼ਾਂ ਚੰਗੀ ਤਰ੍ਹਾਂ ਰਲਾ ਲਈਆਂ ਤੇ ਹੁਣ ਇਹਨੂੰ ਆਪਾਂ ਉੱਤੋਂ ਢੱਕ ਦਿਆਂਗੇ ਤੇ ਆਪਾਂ ਦੂਜੀ ਕੜਾਹੀ ਧਰਾਂਗੇ, ਚਾਸਨੀ ਬਣਾਵਾਂਗੇ। ਹੁਣ ਆਪਾਂ ਖੰਡ ਪਾਵਾਂਗੇ, ਅੱਧੀ ਕੌਲੀ ਖੰਡ ਦੀ ਹੈ। ਔਰ ਦੁੱਧ ਦਾ ਪਾਣੀ ਪਾਵਾਂਗੇ, ਅੱਧੀ ਕੌਲੀ ਪਾਣੀ ਦੀ ਪਾਈ ਹੈ।
ਚੰਗੀ ਤਰ੍ਹਾਂ ਚਾਸਨੀ ਬਣਾਵਾਂਗੇ ਆਪਾਂ। ਜਦੋਂ ਖੰਡ ਖੁਰਨੀ ਸ਼ੁਰੂ ਹੋ ਗਈ, ਫਿਰ ਚਾਸਨੀ ਬਣਨੀ ਸ਼ੁਰੂ ਹੋ ਜਾਊ। ਚਾਸਨੀ ਆਪਣੀ ਬਣੀ ਜਾਂਦੀ ਹੈ। 5-6 ਮਿੰਟ ਹੋਰ ਲੱਗਣਗੇ, ਫਿਰ ਚਾਸਨੀ ਆਪਣੀ ਬਣ ਜੂਗੀ। ਇੱਕ ਤਾਰ ਬਣਾਵਾਂਗੇ।
ਲਓ ਜੀ, ਚਾਸਨੀ ਆਪਣੀ ਬਣੀ ਜਾਂਦੀ ਹੈ। ਥੋੜ੍ਹੀ ਜਿਹੀ ਕਸਰ ਆ ਬਸ, 2 ਮਿੰਟ ਲੱਗਣਗੇ। ਜੇ ਬਣ ਗਈ ਆਪਾਂ ਲਾਹ ਲਾਂਗੇ।
ਲਓ, ਆਪਣੀ ਚਾਸਨੀ ਬਣ ਗਈ ਏ, ਇੱਕ ਤਾਰ ਬਣ ਗਈ ਏ। ਹੁਣ ਆਪਾਂ ਇਹਨੂੰ ਲਾਵਾਂਗੇ। ਨਾਲੋਂ ਨਾਲ ਆਪਾਂ ਇਹਦੇ ਚ ਕੜਾਹੀ 'ਚ ਪਾ ਦਿਆਂਗੇ। ਆਪਾਂ ਚੰਗੀ ਤਰ੍ਹਾਂ ਰਲਾ ਦਿਆਂਗੇ। ਆਪਾਂ ਠੰਡੀ ਕਰਕੇ ਫਿਰ ਟਰੇ 'ਚ ਪਾਵਾਂਗੇ। ਟਰੇ ਨੂੰ ਤੇਲ ਲਾ ਕੇ ਰੱਖਿਆ ਹੋਇਆ ਆਪਾਂ। ਜਿਵੇਂ ਜਿਵੇਂ ਠੰਡੀ ਹੋਈ ਜਾਊ, ਉਵੇਂ ਉਵੇਂ ਗਾੜ੍ਹੀ ਹੋਈ ਜਾਊਗੀ। ਲਓ, ਆਪਾਂ ਪਾਣੀ 'ਚ ਰੱਖ ਕੇ ਠੰਡੀ ਕਰ ਲਿਆਂਦੀ ਏ। ਹੁਣ ਆਪਾਂ ਟਰੇ 'ਚ ਪਾਵਾਂਗੇ।
ਆਪਾਂ ਅੱਧਾ ਘੰਟਾ ਬਰਫ਼ ਵਾਲੇ 'ਚ ਰੱਖਾਂਗੇ, ਬਰਫ਼ ਜਮਾਉਣ ਵਾਲੇ 'ਚ, ਤੇ ਫੇਰ ਤੁਹਾਨੂੰ ਦਿਖਾਵਾਂਗੇ। ਲਓ, ਆਪਣੀ ਬਰਫੀ ਠੰਡੀ ਹੋ ਗਈ ਵੀ ਕੱਲ੍ਹ ਦੀ ਫਰਿੱਜ 'ਚ ਪਈ ਹੈਗੀ, ਤੇ ਹੁਣ ਆਪਾਂ ਕੱਟਦੇ ਆਂ। ਕੱਲ੍ਹ ਸ਼ਾਮ ਦੀ ਪਈ ਹੈ। ਹੁਣ ਆਪਾਂ ਇਸ ਤਰ੍ਹਾਂ ਕੱਟਾਂਗੇ। ਹੁਣ ਆਪਾਂ ਚੱਕ ਦਿਆਂਗੇ।
ਲਓ, ਆਪਾਂ ਬਰਫੀ ਸਾਰੀ ਕੱਟ ਲਈਏ ਤੇ ਬਹੁਤ ਵਧੀਆ ਬਣੀ ਹੈ। ਤੁਹਾਨੂੰ ਟੇਸਟ ਵੀ ਕਰਕੇ ਦਿਖਾਵਾਂਗੇ। ਬਹੁਤ ਵਧੀਆ ਬਣੀ ਹੈ, ਚਾਕਲੇਟ ਵਰਗੀ ਬਣੀ ਹੈ ਜਮਾ, ਜਿਵੇਂ ਚਾਕਲੇਟ ਹੁੰਦਾ ਇਸ ਤਰ੍ਹਾਂ ਬਣੀ ਹੈ। ਤੇ ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।